ਅੱਜ ਨਗਰ ਨਿਗਮ ਹੁਸ਼ਿਆਰਪੁਰ ਦੇ ਵਿਖੇ ਜਨਰਲ ਹਾਊਸ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਮੰਤਰੀ Brahm Shankar Jimpa ਖਾਸ ਤੌਰ ਤੇ ਪਹੁੰਚੇ। ਮੰਤਰੀ Brahm Shankar Jimpa ਨਾਲ ਪੱਤਰਕਾਰਾਂ ਨਾਲ ਕੀਤੀ ਗੱਲਬਾਤ।
ਨਵੇਂ ਸਾਲ 2024 ਦੇ ਵਿੱਚ ਹਾਊਸ ਦੀ ਪਹਿਲੀ ਮੀਟਿੰਗ ਸੀ ਹੁਸ਼ਿਆਰਪੁਰ ਦੀ ਔਰ 2024 ਦੀਆਂ ਮੁਬਾਰਕਾਂ ਦੇ ਨਾਲ ਸ਼ੁਰੂ ਹੋਈ ਮੀਟਿੰਗ, ਨਾਲ ਨਾਲ ਲੋਹੜੀ ਦੀਆਂ ਮੁਬਾਰਕਾਂ, ਧੀਆਂ ਦੀ ਲੋਹੜੀ ਦੀ ਗੱਲਬਾਤ ਹੋਈ ਹੈ ਕਿ ਪੂਰੇ ਪੰਜਾਬ 'ਚ ਇੱਕ ਨਵੀਂ ਜਿਹੜਾ ਰਵਾਇਤ ਆ। ਕੱਲ ਮੈਂ ਬਹੁਤ ਜਗ੍ਹਾ ਤੇ ਜਾ ਕੇ ਆਇਆ, ਇੱਕ ਜਗ੍ਹਾ ਤੇ 5101 ਲੜਕੀਆਂ ਦੀ ਲੋਹੜੀ ਪਾਈ ਗਈ, ਇੱਕ ਜਗ੍ਹਾ ਤੇ 300 ਲੜਕੀਆਂ ਦੀ ਲੋਹੜੀ ਪਾਈ ਗਈ। ਤੋ ਇਹ ਅਸੀਂ ਅੱਜ ਵੀ ਸਰਕਾਰ ਨੂੰ ਇਹ ਗੱਲ ਕਰਨੀ ਪੈਂਦੀ ਹੈ, ਅਸੀਂ ਦੇਖਦੇ ਸੀ ਕਿ ਨਾਰਾ ਦੇਣਾ ਪੈਂਦਾ ਕਿ ਬੇਟੀ ਬਚਾਓ ਬੇਟੀ ਪੜਾਓ, ਲੇਕਿਨ ਅੱਜ ਲੋਕ ਖੁਦ ਧੀਆਂ ਦੀ ਲੋਹੜੀ ਪਾ ਕੇ ਇਸ ਗੱਲ ਨੂੰ ਅੱਗੇ ਆ ਰਹੇ ਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਸ ਚੀਜ਼ ਨੂੰ, ਵਿਸ਼ੇ ਨੂੰ ਸਭ ਤੋਂ ਟੌਪ ਤੇ ਰੱਖਿਆ। ਉਹਦੇ ਕਰਕੇ ਪੰਜਾਬ 'ਚ ਮੈਂ ਕਹਿੰਦਾ ਕੱਲ ਜ਼ਿਆਦਾ ਨਹੀਂ, ਸਿਰਫ ਦੋ ਜਗ੍ਹਾ ਦੀ ਮੈਂ ਗੱਲ ਕੀਤੀ, ਇਹਦਾ ਮਤਲਬ ਹੈ ਘੱਟ ਤੋਂ ਘੱਟ 15 ਤੋਂ 20 ਹਜ਼ਾਰ ਲੜਕੀਆਂ ਦੀ ਲੋਹੜੀ ਕੱਲ ਲੋਕਾਂ ਨੇ ਪਾਈ ਹੈ। ਉਸ ਤੋਂ ਗੱਲ ਹੋਈ ਆ। ਉਸ ਤੋਂ ਬਾਅਦ ਕਲੈਕਟਿਵਲੀ ਸ਼ਹਿਰ ਦੀ ਡਿਵੈਲਪਮੈਂਟ ਦਾ, ਸ਼ਹਿਰ ਦੇ ਚਿਹਰੇ ਮੋਹਰੇ ਨੂੰ ਬਦਲਣ ਦੇ ਲਈ, ਸ਼ਹਿਰ ਦੇ ਹਰੇਕ ਵਾਰਡ ਦੇ ਡਿਵੈਲਪਮੈਂਟ ਦੇ ਲਈ ਗੱਲ ਹੋਈ ਹੈ ਔਰ ਸਾਰੇ ਵਾਰਡਾਂ ਨੂੰ ਈਵਨ then ਕੀ ਵਾਟਰ ਸਪਲਾਈ ਔਰ ਸੀਵਰੇਜ ਜਿੱਥੇ ਕਿਤੇ ਨਹੀਂ ਹੈ, ਉਹਨੂੰ ਇਹਨਾਂ ਨੂੰ ਕਿਹਾ ਇਹਦਾ ਤਖਮੀਨਾ ਜਿਹਦਾ ਨਹੀਂ ਤਿਆਰ ਹੋਇਆ ਉਹ ਕੀਤਾ ਜਾਏਗਾ ਔਰ ਉਹਨੂੰ ਪ੍ਰਾਇੋਰਟੀ ਦੇ ਹਰੇਕ ਵਾਰਡ ਨੂੰ ਲਿਆ ਜਾਏਗਾ। ਔਰ ਜਿਸ ਕਿਸੇ ਵਾਰਡ ਦੇ ਵਿੱਚ ਟਿਊਬਵੈੱਲ ਦੀ ਡਿਮਾਂਡ, ਪਾਣੀ ਅਗਰ ਨਹੀਂ ਆ ਰਿਹਾ ਤਾਂ, ਕਿਉਂਕਿ ਪਾਣੀ ਅਸੀਂ ਦੇਖਣਾ ਵੀ ਉੱਥੇ ਸਾਡਾ ਟਿਊਬਵੈੱਲ ਤਾਂ ਲੱਗੇ ਜੇ ਸਾਡਾ ਉੱਥੇ ਪਾਣੀ ਦੀ ਕਮੀ ਹੈ। ਉਹਦੇ ਨਾਲ ਨਾਲ ਅਸੀਂ ਸਾਰੇ ਹੀ ਮੈਂਬਰ ਸਾਹਿਬਾਨ ਨੇ ਜਿੱਥੇ ਕੋਈ ਬਿਲਡਿੰਗਾਂ ਸਿਕਿਉਰ ਨਹੀਂ ਹੈ ਉਹਦੀ ਗੱਲ ਕੀਤੀ ਹੈ, ਉਹਦੇ ਸਾਨੂੰ ਦੱਸੂਗੇ। ਸ਼ਹਿਰ 'ਚ ਕਿਹਾ ਵੀ ਆਪਾਂ ਹਰੇਕ ਜਗ੍ਹਾ ਤੇ ਜਿੱਥੇ ਸਰਕਾਰ ਦੀ ਕਾਰਪੋਰੇਸ਼ਨ ਦੀ ਜਗ੍ਹਾ ਆ ਜਾਂ ਕੋਈ ਸੜਕਾਂ ਕਬਜ਼ੇ 'ਚ ਹੈ, ਉਹਨੂੰ ਵੀ ਆਪਾਂ ਉਹਦੇ ਲਈ ਵੀ ਆਪਾਂ ਕੰਮ ਕਰਾਂਗੇ। ਇੱਕ ਟੀਮ ਮੁਕਰਰ ਕੀਤੀ ਹੈ ਜਿਹੜੀ ਸਰਕਾਰ ਦੀ ਪਹਿਲਾਂ ਡਿਮਾਰਕੇਸ਼ਨ ਕਰੇਗੀ, ਉਹ ਸੜਕ ਸਾਡੀ ਹੈ। ਲੋਕ ਉੱਥੇ ਕਈ ਵਾਰੀ ਆਪਸ ਦੇ ਵਿੱਚ ਬਹਿਸ ਕਰਦੇ ਵੀ ਕਾਰਪੋਰੇਸ਼ਨ ਸਾਡੀ ਮਲਕੀਅਤ ਹੈ, ਉਹਦੇ ਲਈ ਇੱਕ ਟੀਮ ਮੁਕਰਰ ਕੀਤੀ ਗਈ ਆ। ਔਰ ਸ਼ਹਿਰ ਨੂੰ ਗ੍ਰੀਨ ਬੈਲਟਾਂ ਲਈ ਜਿੰਨੀਆਂ ਗਵਰਨਮੈਂਟ ਦੀ ਪ੍ਰਾਪਰਟੀ ਸਾਡੀ ਕਾਰਪੋਰੇਸ਼ਨ ਦੇ ਨਿਗਮ ਦੀਆਂ ਪਈਆਂ, ਉਹਨਾਂ ਨੂੰ ਗ੍ਰੀਨ ਬੈਲਟ ਡਿਕਲੇਅਰ ਕਰਨ ਦੇ ਲਈ ਇਹਨਾਂ ਨੂੰ ਕਿਹਾ ਸਾਨੂੰ ਉਹਦਾ ਪਲਾਟ ਜਾਂ ਜਿੱਥੇ ਜਗ੍ਹਾ ਪਈ ਹੈ ਆਪਾਂ ਉਹਨੂੰ ਵਧੀਆ ਤਰੀਕੇ ਨਾਲ ਕਰਾਂਗੇ। ਔਰ ਜਿਹੜੀ ਰੋਡ ਦੀ ਬਿਊਟੀਫਿਕੇਸ਼ਨ ਹੋ ਸਕਦੀ ਹੈ, ਜਿੱਦਾਂ ਕਿ ਅਸੀਂ ਆਲਰੇਡੀ ਕੀਤੀ ਹੈ, ਫੂਡ ਸਟਰੀਟ ਦੀ ਕੀਤੀ ਹੈ, ਹੋਰ ਵੀ ਅਸੀਂ ਇਦਾਂ ਦੀਆਂ ਲਈਆਂ ਰੋਡਸ ਲੈ ਰਹੇ ਹਾਂ ਜਿੱਥੇ ਉਸ ਤਰਜ਼ ਦੇ ਉੱਤੇ ਬਹੁਤ ਵਧੀਆ ਡਿਵੈਲਪਮੈਂਟ, ਸ਼ਹਿਰ ਦਾ ਚਿਹਰਾ ਮੋਹਰਾ ਬਦਲੇਗਾ। ਸ਼ਹਿਰ ਦੀ ਸਾਫ਼ ਸਫਾਈ ਦੀ ਗੱਲ ਕੀਤੀ ਹੈ, ਉਹਦੇ ਲਈ ਕਲੈਕਟਿਵਲੀ ਮੇਅਰ ਸਾਹਿਬ ਨੇ ਆਲਰੇਡੀ ਗੱਲ ਕੀਤੀ ਹੈ। ਸਾਡੀ ਟੀਮ ਜਾ ਕੇ ਸਵੇਰੇ ਜਾ ਕੇ ਦੇਖੇਗੀ ਜਾ ਕੇ, ਜਿਹ 'ਚ ਆਉਣ ਵਾਲੇ ਟਾਈਮ ਨੂੰ ਥੋੜਾ ਮੌਸਮ ਜਿੱਦਾਂ ਦਾ ਚੱਲਦਾ ਪਿਆ, ਜਦੋਂ ਮੌਸਮ ਖੁੱਲ ਜਾਂਦਾ ਸ਼ਹਿਰ ਦੀ ਟੀਮ ਜਾ ਕੇ ਵਿੱਚ ਮੇਅਰ ਸਾਹਿਬ ਖੁਦ ਅੱਗੇ ਹਫ਼ਤੇ 'ਚ ਇੱਕ ਵਾਰ, 15 ਦਿਨ 'ਚ ਇੱਕ ਵਾਰ ਨਾਲ ਸੰਬੰਧਿਤ ਕੌਂਸਲਰ ਨੂੰ ਆਵਾਜ਼ ਮਾਰ ਕੇ ਲੈ ਕੇ ਦੇਖੂਗੇ। ਔਰ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਲੋਕਾਂ ਤੋਂ ਬਿਨਾਂ ਕੋਈ ਵੀ ਜਿਹੜੀ ਚੀਜ਼ ਆ, ਉਹ ਕਾਮਯਾਬ ਨਹੀਂ ਹੁੰਦੀ। ਲੋਕ ਸਾਫ਼ ਸਫਾਈ ਲਈ ਖੁਦ ਅੱਗੇ ਆਉਣ। ਔਰ ਸ਼ਹਿਰ ਨੂੰ ਡੰਪ ਫ੍ਰੀ ਕਰਨ ਦਾ ਅਸੀਂ ਆਲਰੇਡੀ ਪ੍ਰਪੋਜ਼ਲ ਲਿਆ ਚੁੱਕੇ ਹਾਂ, ਉਹਨੂੰ ਜਲਦ ਉੱਤੇ ਵੀ ਕਾਰਵਾਈ ਹੋਏਗੀ ਔਰ ਸ਼ਹਿਰ ਜਿਹੜਾ ਤੁਹਾਡਾ ਸਾਫ਼ ਸੁਥਰਾ ਹੋਏਗਾ। ਔਰ ਵੱਡੀ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਕਿ ਜਿਹੜਾ ਅੱਜ ਸਾਡਾ ਰੈਂਕ ਹੈਗਾ ਇੱਕ ਸਾਡਾ, ਅਸੀਂ ਘੱਟ ਤੋਂ ਘੱਟ 20 ਤੋਂ 30 ਰੈਂਕ ਜਿਹੜੇ ਆ ਅਸੀਂ ਛਲਾਂਗ ਲਾਈ ਹੈ, ਉੱਤੇ ਆਏ ਆ 31 ਤੋਂ। ਸੋ ਇਹ ਸਾਡੇ ਦੇ ਸਾਰੀਆਂ ਨਗਰ ਨਿਗਮ ਦੀ ਕਾਰਗੁਜ਼ਾਰੀ ਜਿਹੜੀ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਪਲੱਸ ਸਾਡੇ ਕੌਂਸਲਰ ਸਾਹਿਬਾਨ 50 ਦੇ 50 ਤੇ ਸਾਰੇ ਦੇ ਸਹਿਯੋਗ ਨਾਲ ਹੀ ਪੋਸੀਬਲ ਹੁੰਦਾ ਤੇ ਉਹਨੂੰ ਲਗਾਤਾਰ ਕਰਦੇ ਰਹੋ।
ਸਰ, ਜਿਹੜੇ ਆਵਾਰਾ ਕੁੱਤੇ ਘੁੰਮਦੇ, ਉਹਨਾਂ ਉੱਤੇ ਕੁਝ ਕੀਤਾ ਅਜੇ ਕਿ ਨਹੀਂ? ਮੇਅਰ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਕਿ ਨਵੇਂ ਸਾਲ 'ਚ ਹੋ ਜਾਊਗਾ।
ਗਵਰਨਮੈਂਟ ਪ੍ਰਪੋਜ਼ਲ ਲੈ ਕੇ, ਗਵਰਨਮੈਂਟ ਦੇ ਪ੍ਰਪੋਜ਼ਲ ਦੀ ਗੱਲ ਹੁੰਦੀ ਆ, ਉਹਦੇ ਲਈ ਆਲਰੇਡੀ ਇਹਨਾਂ ਦਾ ਇੱਕ ਐਗਰੀਮੈਂਟ ਐਮਓਯੂ ਸਾਈਨ ਹੋ ਰਿਹਾ, ਉੱਤੇ ਵੀ ਜਲਦ ਕਰਾਂਗੇ।
ਸਰ, ਜਿਹੜੇ ਮਹੱਲਿਆਂ ਦੇ ਨਾ ਸੀਵਰੇਜ ਕਰਕੇ ਸੜਕ ਪੱਟੀ ਜਾਂਦੀ, ਮੁੜ ਕੇ ਨਗਰ ਨਿਗਮ ਵੱਲੋਂ ਬਣਾਈ ਨਹੀਂ ਜਾ ਰਹੀ, ਤਕਰੀਬਨ 3 ਤੋਂ 4 ਮਹੀਨੇ ਹੋ ਗਏ।
ਆਪਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ। ਇੱਕ ਅਸੀਂ ਸਪੈਸ਼ਲ ਟੀਮ ਡਿਪਿਊਟ ਕਰਾਂਗੇ ਔਰ ਆਪਾਂ ਇੱਕ ਟੀਮ ਰੱਖਾਂਗੇ ਜਿਹਦੇ ਚ ਮਿਸਤਰੀ ਔਰ ਮਜ਼ਦੂਰ ਨਾਲ ਰੱਖਾਂਗੇ, ਉਹ ਇੱਕ ਟੀਮ ਬਣੇਗੀ। ਉਹ ਲਗਾਤਾਰ ਉਸ ਰਿਪੇਅਰ ਵਰਕ ਨੂੰ, ਉਹਨਾਂ ਨੂੰ ਆਪਾਂ ਕਹਾਂਗੇ ਵੀ ਇੰਨੇ ਦਿਨ ਦੇ ਵਿੱਚ ਅਗਰ ਕੰਮ ਖਤਮ ਹੁੰਦਾ, ਕਿਉਂਕਿ ਠੇਕੇਦਾਰ ਜਿਹੜੇ ਸੀਗੇ ਉਸ ਕੰਮ ਨੂੰ ਨਹੀਂ ਟਾਈਮ ਸਿਰ ਕਰਦੇ ਤੇ ਲੋਕਾਂ ਨੂੰ ਦਿੱਕਤ ਪੇਸ਼ ਆਉਂਦੀ ਆ, ਉਹਦੇ ਲਈ ਵੀ ਇੱਕ ਏਜੰਡਾ ਤਿਆਰ ਕਰਾਂਗੇ।
ਕਈ ਜਗ੍ਹਾ।